स्वागत है लो धक्का यार ਦਵਾਵਾਂ ਨੇ ਮੇਰੇ ਬੱਚੇ ਨੂੰ ਨਮੀ ਜੰਦਗੀ ਵਾਪਸੀ ਮੈਂ ਕੰਨੀ ਕੰਨੀ ਭਾਂ ਦੇ ਤਾਂ ਪੈਰੀਂ ਆਪ ਜਾ ਕੇ ਨਹੀਂ ਲਾ ਸਕਦੀ ਪਰ ਇਸ ਧਰਤੀ ਮਾਂ ਨੂੰ ਨਮਸਕਾਰ ਕਰਕੇ ਸਭ ਚਾਕੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਹਾਂਜੀ ਮੈਂ ਜ਼ਿਲ੍ਹਾ ਪ੍ਰਧਾਨ ਮਨਦੀਪ ਕੌਰ ਦਿਦਾਰੇ ਵਾਲਾ ਮਨਦੀਪ ਕੌਰ ਵੀ ਅੱਜ ਜਿਹੜਾ ਕੋਈ ਰੋਜ਼ ਮਜਾਰਾ ਕਰ ਰਹੇ ਹੋ ਕਿਉਂ ਕਰ ਰਹੇ ਹੋ ਕੀ ਲੋਡ ਪੈ ਗਿਆ ਜਿਹੜਾ ਅਸੀਂ ਅੱਜ ਜੋ ਇੱਥੇ ਧਰਨਾ ਲਗਾ ਰਹੇ ਹਾਂ ਰੋਸ ਮਜਾਰਾ ਥਾਲੀ ਖੜਕਾਓ ਮੋਦੀ ਜਗਾਓ ਜਿਹੜਾ ਸਾਡਾ ਅੱਜ ਇਹ ਮੰਗ ਪੱਤਰ ਅਸੀਂ ਦੇਣੇ ਸਿਵਲ ਸਜਨ ਦਫਤਰ ਸਾਹਿਬ ਨੂੰ ਇਹ ਸਾਡਾ ਮੋਦੀ ਸਰਕਾਰ ਖਿਲਾਫ ਪੂਰਾ ਰੋਸ ਪ੍ਰਦਰਸ਼ਨ ਆ ਕਿ ਸਾਡੇ ਆਸ਼ਾ ਵਰਕਰ ਨੂੰ ਬਿਲਕੁਲ ਧਿਆਨ ਨਹੀਂ ਤਾਂ ਕੇਂਦਰ ਸਰਕਾਰ ਦੇ ਅਸੀਂ 2008 ਤੋਂ ਰੱਖੇ ਹੋਏ ਮੁਲਾਜ਼ਮਾਂ ਪਰ ਸਾਨੂੰ ਹਜੇ ਤੱਕ ਨਿਗੋਣਾ ਜੇ ਪੱਤੇ ਦੇ ਕੇ ਸਰਕਾਰ ਜਿਹੜਾ ਆਪਣਾ ਚਲਾ ਰਹੀ ਹੈ ਸਿਸਟਮ ਨੂੰ ਪਰ ਆਸ਼ਾ ਵਰਕਰ ਵੱਲ ਜਿਹੜਾ ਕੋਈ ਵੀ ਉਹ ਜਿਹੜਾ ਧਿਆਨ ਨਹੀਂ ਦੇ ਰਹੀ ਉਹਦੇ ਸਬੰਧ ਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਸਾਨੂੰ ਘੱਟੋ ਘੱਟ ਪੇ ਉਜਰ ਦੇ ਕਾਨੂੰਨ ਦੇ ਮੁਤਾਬਕ 21000 ਰੁਪਏ ਮਹੀਨਾ ਜਿਹੜਾ ਕੇਂਦਰ ਸਰਕਾਰ ਸਾਡੇ ਮੁਲਾਜ਼ਮਾਂ ਨੂੰ ਲਾਗੂ ਕਰੇ ਅਤੇ ਇਸੇ ਮੁਤਾਬਕ ਜਿਹੜਾ 21000 ਜਦੋਂ ਲਾਗੂ ਹੋਇਆ ਫੇਰ ਹੀ ਸਾਡੇ ਕੁੜੀਆਂ ਦੇ ਜਿਹੜੇ ਆ ਟੱਬਰ ਨੇ ਉਹ ਚੱਲਣਗੇ ਨਹੀਂ ਤਾਂ ਘਰ ਘਰ ਦੇ ਵਿੱਚ ਬੁਰਾ ਹਾਲ ਆ ਇਹ ਇੰਨੇ ਕ ਨਿਗੁਣੇ ਪੱਤਿਆਂ ਨਾਲ ਕਿਵੇਂ ਪਰਿਵਾਰ ਪਾਲੇ ਆਸ਼ਾ ਵਰਕਰ ਆਸ਼ਾ ਵਰਕਰ ਤੋਂ ਦਿਨ ਰਾਤ ਮਿਹਨਤ ਕਰਾਉਂਦੇ ਨੇ ਕਿਉਂਕਿ ਡਿਲੀਵਰੀ ਕੇਸ ਦਾ ਕੀ ਪਤਾ 72 ਘੰਟਿਆਂ ਦੇ ਵਿੱਚ ਕਦੋਂ ਵੀ ਆ ਸਕਦਾ ਵਾ ਪਰ ਮੇਰੀ ਆਸ਼ਾ ਵਰਕਰ ਦਿਨ ਪਰ ਰਾਤ ਮਿਹਨਤ ਕਰ ਰਹੀ ਆ ਆਪਣੇ ਹੱਕਾਂ ਦੇ ਲਈ ਆਪਣੇ ਪਰਿਵਾਰ ਦੇ ਲਈ ਪਰ ਮੋਦੀ ਸਰਕਾਰ ਦੇ ਜਿਹੜਾ ਸਾਨੂੰ ਬਹੁਤ ਜ਼ਿਆਦਾ ਗੁੱਸਾ ਵਾ ਜਿਆਦਾ ਰੋਸਾ ਇੰਨੇ ਸਾਲ ਬੀਤਣ ਦੇ ਬਾਅਦ 12 ਸਾਲਾਂ ਬਾਅਦ ਰੂੜੀ ਦੀ ਵੀ ਰੱਬ ਸੁਣ ਲੈਂਦਾ ਵਾ ਪਰ ਮੋਦੀ ਸਰਕਾਰ ਨੇ ਹਜੇ ਤੱਕ ਵੀ 13ਵਾਂ ਸਾਲ ਲੱਗ ਗਿਆ ਸਾਡੇ ਵੱਲ ਕੋਈ ਝਾਤ ਨਹੀਂ ਪਾਈ ਅਸੀਂ ਇਹ ਸਰਕਾਰ ਤੋਂ ਇਹੀ ਮੰਗ ਕਰਦੇ ਆਂ ਕਿ ਮੋਦੀ ਸਰਕਾਰ ਨੂੰ ਇਹੀ ਅਪੀਲ ਕਰਦੇ ਆਂ ਕਿ ਪਲੀਜ਼ ਹੁਣ ਤੁਸੀਂ ਸਾਡੇ ਆਸ਼ਾ ਵਰਕਰ ਵੱਲ ਧਿਆਨ ਦਿਵੋ ਇਹਨਾਂ ਤੋਂ ਇਨਾ ਕੰਮ ਲਿਆ ਜਾਂਦਾ ਸਿਹਤ ਸੇਵਾਵਾਂ ਦਿੰਦੀ ਪਿੰਡ ਵਿੱਚ ਹਜ਼ਾਰ ਦੀ ਪੋਪੂਲੇਸ਼ਨ ਨੂੰ ਕਵਰ ਕਰਦੀ ਆ ਪਰ ਫਿਰ ਵੀ ਇਹਦੇ باوجود ਵੀ ਤੁਸੀਂ ਆਸ਼ਾ ਵਰਕਰ ਵੱਲ ਕਿਉਂ ਨਹੀਂ ਝਾਤ ਮਾਰਦੇ ਪਏ ਸਾਰੇ ਮੁਲਾਜ਼ਮਾਂ ਨੂੰ ਤੁਸੀਂ ਕੁਝ ਨਾ ਕੁਝ ਦੇ ਰਹੇ ਹੋ ਆ ਪਿੱਛੇ ਤੇ ਮੈਂ ਗੱਲ ਕਰਾਂ ਬਜਟ ਇੱਕ ਪਾਸ ਹੋਇਆ ਵਾ ਜਿਹਦੇ ਵਿੱਚ ਮੋਦੀ ਸਰਕਾਰ ਨੇ ਬਜਟ ਦੇ ਵਿੱਚ ਕੀ ਦਿੱਤਾ ਸਾਨੂੰ ਇੱਕ ਆਸ਼ਮਾਨ ਕਾਰਡ ਕੀ 5 ਲੱਖ ਦਾ ਆਪਦਾ ਸਿਹਤ ਬੀਮਾ ਇਹਦੇ ਨਾਲ ਸਾਡੀ ਆਸ਼ਾ ਵਰਕਰ ਸੰਤੁਸ਼ਟ ਨਹੀਂ ਆ ਸਾਨੂੰ 5 ਲੱਖ ਦੇ ਕਾਰਡ ਦਿੱਤੇ ਨੇ ਠੀਕ ਆ ਸਿਹਤ ਲਈ ਅਸੀਂ ਉਹਨਾਂ ਧੰਨਵਾਦ ਕਰਦੇ ਆ ਪਰ ਸਰਕਾਰ ਨੂੰ ਅਸੀਂ ਬੇਨਤੀ ਵੀ ਕਰਦੇ ਆ ਕਿ ਸਾਨੂੰ 21000 ਰੁਪਿਆ ਵੀ ਚਾਹੀਦਾ ਸਾਨੂੰ ਪੈਸੇ ਵੀ ਚਾਹੀਦੇ ਆ ਤਾਂ ਕਿ ਸਾਡੇ ਜਿਹੜੇ ਤੱਪਦੇ ਸਾਡੇ ਚੁੱਲ੍ਹੇ ਨੇ ਜਿਹੜੇ ਨੇ ਤੱਪ ਨਹੀਂ ਰਹੇ ਉਹ 21000 ਸੈਲਰੀ ਲਾਗੂ ਕਰੇ ਤਾਂ ਕਿ ਸਾਡੇ ਘਰ ਦੇ ਦੀਵੇ ਜਗਣ ਅਸੀਂ ਵੀ ਆਪਣੇ ਬੱਚਿਆਂ ਦਾ ਉਜਵਲ ਉਜਵਲ ਭਵਿੱਖ ਬਣਾਈਏ ਜੇ ਆਸ਼ਾ ਵਰਕਰ ਕਰ ਕਰ ਪਰਿਵਾਰਾਂ ਨੂੰ ਜਾ ਕੇ ਸਿਹਤ ਸਹੂਲਤਾਂ ਪ੍ਰਦਾਨ ਕਰਦੀ ਆ ਤਾਂ ਉਹਦੇ ਪਰਿਵਾਰ ਨੂੰ ਵੀ ਸਿਹਤ ਸਹੂਲਤ ਚਾਹੀਦੀ ਆ ਉਹਦੇ ਪਰਿਵਾਰ ਨੂੰ ਵੀ ਪੈਸੇ ਦੀ ਲੋੜ ਆ ਤਾਂ ਕਿ ਇੰਨੇ ਚਿਰਾਂ ਤੋਂ ਮਿਹਨਤ ਕਰਨ ਦੇ ਬਾਵਜੂਦ ਵੀ ਕੀ ਮਿਲ ਰਿਹਾ ਕੁਛ ਨਹੀਂ ਨਰਾਸ਼ ਹੋ ਕੇ ਘਰੇ ਹੋਣਾ ਪੈਂਦਾ ਨਿੱਕੂਣੇ ਪੱਤਿਆਂ ਨਾਲ ਕਿਵੇਂ ਟਾਈਮ ਪਾਸ ਕੀਤਾ ਜਾਵੇ ਹੱਦ ਤੋਂ ਵੱਧ ਜ਼ਿਆਦਾ ਮਹਿੰਗਾਈ ਚੱਲ ਗਈ ਆ ਇੰਨੀ ਮਹਿੰਗਾਈ ਹੋਣ ਦੇ ਬਾਵਜੂਦ ਵੀ ਪਰ ਆਸ਼ਾ ਵਰਕਰ ਕਿੱਥੋਂ ਗੁਜ਼ਾਰਾ ਕਰੇ ਕੰਮ ਦੇ ਟਾਰਗੇਟ ਦਿਨੋ ਦਿਨ ਵੱਧ ਰਹੇ ਨੇ ਕੰਮ ਦਾ ਬਹੁਤ ਬੋਝ ਵੱਧ ਰਿਹਾ ਵਾ ਹਰ ਕੰਮ ਆਸ਼ਾ ਵਰਕਰ ਤੋਂ ਲਿਆ ਜਾਂਦਾ ਵਾ ਹੋਰ ਅਧਿਕਾਰੀਆਂ ਦੇ ਕੰਮ ਵੀ ਉਹ ਵੀ ਆਸ਼ਾ ਵਰਕਰ ਤੇ ਸ ਸਾਡੇ ਇੰਨਾ ਪਰ ਸਾਨੂੰ ਜਦੋਂ ਮਾਨ ਪੱਤੇ ਦੀ ਗੱਲ ਹੁੰਦੀ ਆ ਉੱਥੇ ਸਸੀਂ ਨਰਾਸ਼ ਹੋ ਜਾਂਦੇ ਆ ਉੱਥੇ ਸਾਡਾ ਮਨ ਉਦਾਸ ਹੋ ਜਾਂਦਾ ਵਾ ਕੀ 1500 ਰੁਪਏ ਨਾਲ ਗੁਜ਼ਾਰਾ ਕਰੀਏ ਅਸੀਂ ਕੀ 2500 ਨਾਲ ਗੁਜ਼ਾਰਾ ਕਰੀਏ ਸਾਨੂੰ ਵੀ ਵੱਡੇ ਮੁਲਾਜ਼ਮਾਂ ਦੀ ਤਰ੍ਹਾਂ ਮੁਲਾਜ਼ਮ ਮੰਨਿਆ ਜਾਵੇ ਸਾਡੀ ਹਾਜ਼ਰੀ ਯਕੀਨੀ ਵਢਾਈ ਜਾਵੇ 21000 ਰੁਪਏ ਲਾਗੂ ਕੀਤਾ ਜਾਵੇ ਅਤੇ ਸਾਡੇ ਤੇ ਪੇ ਕਾਨੂੰਨ ਜਿਹੜਾ ਵਾ ਜੋ ਦੂਜੀਆਂ ਸਰਕਾਰਾਂ ਦਿੰਦੀਆਂ ਵਾ ਇਹ ਸਰਕਾਰ ਸਾਨੂੰ ਜਿਹੜੀ ਮੋਦੀ ਸਰਕਾਰ ਆ ਇਹ ਸਾਨੂੰ ਲਾਗੂ ਕੀਤਾ ਜਾਵੇ ਧੰਨਵਾਦ ਇਹ ਰੋਜ਼ ਸਾਡੇ ਸੁਪਾ ਪ੍ਰਧਾਨ ਮੈਡਮ ਕਿਰਨਦੀਪਰ ਪੰਜੋਲਾ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ 21 ਜ਼ਿਲ੍ਹੇ ਸਾਡੇ ਕਵਰ ਹੋ ਰਹੇ ਨੇ ਅੱਜ ਸਾਡਾ ਜਿਹੜਾ 19 ਤਰੀਕ ਦਾ ਧਰਨਾ ਵਾ ਤਿੰਨ ਜ਼ਿਲ੍ਹਿਆਂ ਚ ਕਵਰ ਹੋ ਰਿਹਾ ਵਾ ਮੋਗਾ ਫਰੋਜ਼ਪੁਰ ਤੇ ਫਤਿਹਗੜ੍ਹ ਸਾਹਿਬ ਚ ਉੱਥੇ ਵੀ ਭਾਰੀ ਇਕੱਠ ਦੌਰਾਨ ਇਸ 48 ਖੜਕਾਓ ਮੋਦੀ ਜਗਾਵੋ ਜਿਹੜੀਆਂ ਨੇ ਰੈਲੀਆਂ ਨੇ ਧਰਨੇ ਨੇ ਰੋਸ ਨੇ ਕੀਤੇ ਜਾ ਰਹੇ ਨੇ ਤੇ ਵੱਡੀ ਗੰਤੀ ਦੇ ਵਿੱਚ ਜਿਹੜੇ ਨੇ ਉੱਥੇ ਅਸੀਂ ਮਾਰਚ ਵੀ ਕਰਨੇ ਨੇ ਤੇ ਪਿੱਟ ਸਿਆਪਾ ਵੀ ਸਰਕਾਰ ਦਾ ਕਰਨਾ ਵਾ ਤਾਂ ਕਿ ਸਰਕਾਰ ਸਾਡੇ ਵੱਲ ਜਰੂਰ ਚੱਕੇ ਜੀ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਵੀ ਤੁਹਾਡਾ ਅਗਲਾ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਿਤਾਂ ਜੇ ਮੋਦੀ ਸਰਕਾਰ ਨੂੰ ਅਸੀਂ ਇਹ ਗੱਲ ਚੈਲੰਜ ਕਰਦੇ ਆਂ ਜੇ ਅਸੀਂ ਕੁਰਸੀਆਂ ਤੁਹਾਨੂੰ ਭੌਣ ਜਾਂਦੇ ਆ ਨਾ ਤੇ ਅਸੀਂ ਲੌਣ ਵੀ ਜਾਂਦੇ ਆ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਕਿਨ ਕੀ ਆਸ਼ਾਦੇਵ ਇੰਨੇ 26000 ਰਾਸ਼ਾ ਵਰਕਰ ਤੇ ਨਾਲ ਉਹਨਾਂ ਦੇ ਪਰਿਵਾਰ ਆ ਉਹ ਸਰਕਾਰ ਨੂੰ ਵੋਟ ਬਿਲਕੁਲ ਨਹੀਂ ਜਾਊਗੀ ਜੇ ਸਾਡੇ ਵੱਲ ਉਹਨਾਂ ਨੇ ਧਿਆਨ ਨਾ ਦਿੱਤਾ ਤੇ ਸੰਘਰਸ਼ੇਦੂ ਵੀ ਤਿੱਖੇ ਹੋਣਗੇ ਅੱਜ ਤਾਂ ਜ਼ਿਲ੍ਹਿਆਂ ਦੀਆਂ ਰੈਲੀਆਂ ਫਿਰ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਸੂਬਾ ਪ੍ਰਧਾਨ ਮੈਡਮ ਕਿਰਨਦੀਪ ਕੌਰ ਪੰਜੋਲਾ ਗਰੁੱਪ ਵੱਲੋਂ ਪੂਰੇ ਪੰਜਾਬ ਦੀ ਜਿਹੜੀ ਰੈਲੀ ਦਾ ਐਲਾਨ ਕੀਤਾ ਗਿਆ ਵਾ ਫਿਰ ਉੱਥੇ ਪਤਾ ਨਹੀਂ 30 40 ਹਜ਼ਾਰ ਪਰਿਵਾਰ ਬਟੇ ਸ਼ਾਮਿਲ ਹੋਣਗੇ ਕਿੰਨੇ ਆਸ਼ਾ ਵਰਕਰ ਨੇ ਜਿਹੜੇ ਹੜਤਾਲ ਤੇ ਗਏ ਸਾਡੇ 26000 ਆਸ਼ਾ ਵਰਕਰ ਪੰਜਾਬ ਦੇ ਵਿੱਚ ਨੇ ਜਿਹੜੇ ਇਸ ਹੜਤਾਲ ਦਾ ਹਿੱਸਾ ਬਣਨਗੇ ਜੀ ਅੱਜ ਵੀ ਰੋਸ ਕਰ ਰਹੇ ਹਾਂ ਜੀ ਹਾਂ ਜੀ ਕੀ ਤਕਲੀਫ ਹੈ ਕਰਨ ਕੀ ਪਰੇਸ਼ਾਨੀਆਂ ਆਣੀਆਂ ਸਰਕਾਰਾਂ ਲੋ ਆ ਰਹੀ ਸਰ ਸਰਕਾਰ ਆਸ਼ਾ ਵਰਕਰ ਨੂੰ ਉਹਦਾ ਬਣਦਾ ਇਨਸੈਂਟਿਵ ਜਾ ਉਹਦੀ ਬਣਦਾ ਮਿਹਨਤਾਨਾ ਨਹੀਂ ਦੇ ਰਹੀ ਜੇ ਸਾਡੇ ਤੇ ਤੁਸੀਂ ਪੁੱਛਿਆ ਇਲਜ਼ਾਮਾਂ ਬਾਰੇ ਉਹਦਾ ਵੀ ਮੈਂ ਸਪਸ਼ਟੀਕਰਨ ਦੇਣਾ ਚਾਹੁੰਦੀ ਹਾਂ ਸ਼ਰਮ ਚਾਹੀਦੀ ਆ ਵੀ ਜਿਹੜੀਆਂ ਇੱਕ ਆਸ਼ਾ ਵਰਕਰ ਜਦੋਂ ਲੈ ਕੇ ਆਉਂਦੀ ਹੈ ਕਿ ਪ੍ਰੈਗਨੈਂਟ ਨੂੰ 150 ਰੁਪਏ ਉਹਨੂੰ ਦਿੱਤਾ ਜਾਂਦਾ ਨਾਈਟ ਦਾ ਉਹ ਵੀ ਜਨਰਲ ਦੀ ਨਾਈਟ ਪਾਉਣੀ ਨਹੀਂ ਐਸਸੀ ਦੀ ਨਾਈਟ ਪਾਉਣੀ ਆ ਘਰ ਗਰੀਬ ਆਸ਼ਾ ਦੋ ਬੱਚੇ ਛੱਡ ਕੇ ਆਉਂਦੀ ਆ ਬੁੱਢੇ ਸੰਸਥਾਰਾ ਛੱਡ ਕੇ ਆਉਂਦੀ ਆ ਦੋ ਦੋ ਰਾਤਾਂ ਸਿਵਲ ਚ ਉਹਨੂੰ ਲੱਗ ਜਾਂਦੀਆਂ ਤਾਂ ਪਰ ਉਹਨੇ ਘਰੇ ਜਾ ਕੇ ਕੀ ਮੂੰਹ ਖਾਣਾ ਮਜਬੂਰ ਕੀਤਾ ਜਾਂਦਾ ਉਹ ਵੀ ਜੜੀਆਂ 10% ਮੇਰੀਆਂ ਭੈਣਾਂ ਗਰੀਬ ਕਮਜ਼ੋਰ ਨੇ ਉਹਨਾਂ ਨੂੰ ਮਜਬੂਰ ਮਜਬੂਰ ਹੋ ਕੇ ਕੰਮ ਕਿਉਂ ਕਰਨੇ ਪੈਂਦੇ ਆ ਆਸ਼ਾ ਵਰਕਰਾਂ ਨੂੰ ਇਹ ਕੰਮ ਮਜਬੂਰ ਹੋ ਕੇ ਆਸ਼ਾ ਵਰਕਰਾਂ ਨੂੰ ਬਣਦਾ ਉਹਨਾਂ ਦਾ ਮਹਤਾਨਾ ਦਿੱਤਾ ਜਾਵੇ ਪੂਰੀ ਤਨਖਾਹ ਦਿੱਤੀ ਜਾਵੇ ਹਾਂ ਜਿੱਥੇ ਇਲਜ਼ਾਮ ਲਗਾਉਂਦੇ ਆ ਉੱਥੇ ਅਸੀਂ ਸਪਸ਼ਟੀਕਰਨ ਦੇਵਾਂਗੇ ਜਿੱਥੇ ਮਰਜ਼ੀ ਸਾਨੂੰ ਬੁਲਾਇਆ ਜਾਵੇ ਪਲੀਜ਼ ਸਾਡੀ ਇਹ ਆਵਾਜ਼ ਮੋਦੀ ਤੱਕ ਭਗਵਾਨ ਤੁਮਨ ਤੱਕ ਪਹੁੰਚਾਈ ਜਾਵੇ ਸਾਡੇ ਨਾਲ ਮੀਟਿੰਗ ਰੱਖੀ ਜਾਵੇ ਸਾਡੀਆਂ ਮੁਸ਼ਕਲਾਂ ਸੁਣੀਆਂ ਜਾਣ ਇਹ ਦੋ ਦੋ ਚਾਰ ਘੰਟੇ ਦਾ ਪ੍ਰੋਸੈਸ ਨਹੀਂ ਅਸੀਂ ਇਹ ਤੋਂ ਲੈ ਕੇ ਜੈਡ ਤੱਕ ਆਪਣੀਆਂ ਮੁਸ਼ਕਲਾਂ ਸੁਣਾਉਣੀਆਂ ਚਾਹੁੰਦੇ ਆ ਕਿਉਂਕਿ ਸਾਡੇ ਵਿੱਚ ਸਰਦੀਆਂ ਕੁੜੀਆਂ ਵੀ ਆ ਜਿਹੜੀਆਂ ਜਿਹੜੀਆਂ ਕਿ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਡਿਊਟੀ ਕਰ ਰਹੀਆਂ ਪਰ ਮਜਬੂਰ ਜਿਹੜੀਆਂ ਕਿ ਆਪਣੇ ਬੱਚੇ ਪਾਲਣ ਦੀ ਵੀ ਕਰ ਰਹੀਆਂ ਮੈਂ ਕਿਉਂਕਿ ਉਹਨਾਂ ਨੂੰ ਮਜਬੂਰ ਹੋਣਾ ਪੈਂਦਾ ਜੇ ਸਰਕਾਰ ਕਰਾਉਂਦੀ ਗਲਤ ਕੰਮ ਤਾਂ ਮਜਬੂਰ ਹੋ ਕੇ ਕਰਦੀਆਂ ਉਹਨਾਂ ਨੂੰ ਕੋਈ ਸ਼ੌਕ ਨਹੀਂ ਇਹ ਕੰਮ ਕਰਨ ਦਾ ਅਰ ਅਗਲੀ ਰਣਨੀਤੀ ਜੋ ਸਾਡੇ ਪ੍ਰਧਾਨ ਸਾਨੂੰ ਕਰਨਦੀਪ ਕੌਰ ਪੰਜੋਲਾ ਸਾਹਿਬ ਜੋ ਰਣਨੀਤੀ ਸਾਡੇ ਲਈ ਐਲਾਨਣਗੇ ਤਾਂ ਅਸੀਂ ਉਹਦੇ ਲਈ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਤੁਸੀਂ ਹੁਣ ਇੱਕ ਲਬਦ ਗਏ ਵੀ ਜੇ ਅਸੀਂ ਗਲਤ ਕੰਮ ਸਾਡੇ ਕੋਲ ਹੁੰਦਾ ਕਿ ਅਸੀਂ ਮਜਬੂਰੀ ਨੂੰ ਕਰਦਿਆਂ ਨਹੀਂ ਕੋਈ ਦੋ ਚਾਰ ਵਿੱਚ ਜਿਹੜੀਆਂ ਗਰੀਬ ਆਸ਼ਾ ਵਰਕਰ ਹੋਣੀਆਂ ਮਜਬੂਰ ਹੋਣੀਆਂ ਕਾਰ ਵੀ ਦਿੰਦੀਆਂ ਉਹ ਸਪਸ਼ਟਕਰਨ ਦੇਣੀਆਂ ਕੋਈ ਨਹੀਂ ਕਰਦਾ ਇਹ ਪਲੀਜ਼ ਕੱਟੋ